ਸੱਚਖੰਡ ਸ੍ਰੀ ਹਜੂਰ ਸਾਹਿਬ ਬੜੇ ਬੜੇ ਅਭਿਆਸੀ ਆ ਕਰਕੇ ਭਜਨ ਕਰਦੇ। ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਜਿਨ੍ਹਾਂ ਨੇ ਇਸ ਧਰਤੀ ਤੇ ਆ ਕੇ 1.25 ਲੱਖ ਸ੍ਰੀ ਜਪਜੀ ਸਾਹਿਬ ਦਾ ਪਾਠ ਕੀਤਾ। ਤਿੰਨ ਵੇਰੀ ਖਾਲਸਾ ਜੀਓ ਕਲਗੀਧਰ ਪਾਤਸ਼ਾਹ ਜੀ ਦੇ ਪ੍ਰਤੱਖ ਦਰਸ਼ਨ ਹੋਏ। ਇੱਕ ਵੇਰੀ ਕਿਸੇ ਜਗਿਆਸੂ ਨੇ ਪੁੱਛਿਆ ਸੀ, ਚੀਮਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਬਾਬਾ ਅਤਰ ਸਿੰਘ ਜੀ ਬੈਠੇ ਸੀ ਪਲੰਗ ਤੇ, ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ, ਜਿਸ ਵੇਲੇ ਕਲਗੀਧਰ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਦੇ ਆਪ ਜੀ ਨੂੰ ਦਰਸ਼ਨ ਹੋਏ ਹਜੂਰ ਸਾਹਿਬ, ਕਿਹੋ ਜਿਹੇ ਦਰਸ਼ਨ ਸੀ? ਤੇ ਫਿਰ ਮਹਾਂਪੁਰਸ਼ ਖੜੇ ਹੋ ਗਏ ਜੀ। ਉਸ ਵੇਲੇ ਪੂਰੇ ਜਾਹੋ ਜਲਾਲ ਵਿੱਚ ਚਿਹਰੇ ਤੇ ਲਾਲੀਆਂ ਚੜ ਗਈਆਂ ਮਹਾਂਪੁਰਖਾਂ ਦੇ। ਕਹਿਣ ਲੱਗੇ, ਗੁਰਮੁਖਾ, ਜਿਸ ਵੇਲੇ ਬਾਜਾਂ ਵਾਲੇ ਦੇ ਦਰਸ਼ਨ ਹੋਏ ਨਾ, ਅੱਖਾਂ ਵਿੱਚ ਅਥਰੂ ਆ ਗਏ। ਦੋਵੇਂ ਹੱਥ ਕਹਿਣ ਲੱਗੇ, ਸਾਡੇ ਦਾੜੇ ਤੇ ਸਤਿਗੁਰਾਂ ਨੇ ਫੇਰਨੇ ਕੀਤੇ ਤੇ ਥਾਪੜਾ ਦਿੱਤਾ ਸਾਨੂੰ ਤੇ ਖੁੱਲੇ ਦਰਸ਼ਨ ਦੀਦਾਰੇ।